Babushahi ਦੇਖ ਰਹੇ ਹੋ ਤੁਸੀਂ। ਅੱਜ Kharar ਦੇ ਨੇੜੇ ਨਿਆ ਸ਼ਹਿਰ ਬਟਾਲਾ ਪਿੰਡ ਵਿਖੇ ਇੱਕ ਵਿਸ਼ੇਸ਼ ਕੈਂਪ ਜਿਹੜਾ ਹੈਗਾ ਆਰਗੇਨਾਈਜ਼ ਕੀਤਾ ਗਿਆ। ਹਿਊਮੈਨਿਟੀ ਫਰਸਟ ਵੱਲੋਂ ਇਹ ਕੈਂਪ ਲਾਇਆ ਗਿਆ, ਜਿਹੜਾ ਕਿ ਕੈਂਸਰ ਕੇਅਰ ਅਤੇ ਆਈ ਚੈੱਕਅਪ ਦਾ ਕੈਂਪ ਹੈਗਾ, ਜਿਹਦੇ ਵਿੱਚ ਮੁਫਤ ਜਿਹੜਾ ਹੈਗਾ ਉਹ ਇਲਾਜ ਵੀ ਕੀਤਾ ਜਾਊਗਾ ਲੋਕਾਂ ਦਾ ਤੇ ਉਹਨਾਂ ਦਾ ਪ੍ਰੋਪਰ ਜਿਹੜਾ ਚੈੱਕਅਪ ਹੈ ਉਹ ਵੀ ਕੀਤਾ ਜਾਊਗਾ। ਸੋ ਇਸ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ Iqbal Singh Lalpura ਨੇ, ਜਿਹੜੇ ਕਿ ਨੈਸ਼ਨਲ ਕਮਿਸ਼ਨ ਫਾਰ ਮਾਈਨੋਰਿਟੀਜ਼ ਦੇ ਚੇਅਰਮੈਨ ਨੇ, ਉਹ ਪਹੁੰਚੇ ਨੇ ਤੇ ਉਹਨਾਂ ਦੇ ਬੇਟੇ ਅਜੇਵੀਰ ਸਿੰਘ ਲਾਲਪੁਰਾ, ਜਿਹੜੇ ਇਸ ਹਿਊਮੈਨਿਟੀ ਫਰਸਟ ਸੰਸਥਾ ਦੇ ਨਾਲ ਜੁੜੇ ਹੋਏ ਨੇ, ਉਹ ਵੀ ਪਹੁੰਚੇ ਨੇ ਤੇ ਦੇਖਦੇ ਹਾਂ ਕਿ ਇਸ ਤਰ੍ਹਾਂ ਦੇ ਨਾਲ ਇਹ ਇੱਥੇ ਲੋਕ ਜਿਹੜੇ ਨੇ ਉਹ ਲਾਹਾ ਲੈ ਰਹੇ ਨੇ ਤੇ ਕੀ ਉਹਨਾਂ ਦਾ ਕਹਿਣਾ ਹੈਗਾ ਤੇ ਕੀ ਮਕਸਦ ਹੈ ਇਸ ਕੈਂਪ ਦਾ। ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਅਮਰਜੀਤ ਸਿੰਘ।
ਕਿਹੜੇ?
Kharar ਤੋਂ।
ਅੱਛਾ, ਕਿਵੇਂ ਲੱਗੀ ਤੁਹਾਨੂੰ ਸਹੂਲਤ ਇੱਥੇ ਆ ਕੇ ਤੁਸੀਂ?
ਠੀਕ ਹੈ, ਵੈਸੇ ਡੀਲਿੰਗ ਅੱਛੀ ਹੈ ਇਹਨਾਂ ਦੀ।
ਅੱਛਾ, ਤੁਹਾਨੂੰ ਕੀ ਤਕਲੀਫ ਸੀ, ਕਿਹਨੂੰ?
ਮੇਰੀ ਅੱਖ ਮਤਲਬ ਘੱਟ ਦਿਖਦਾ ਸੀ।
ਅੱਛਾ ਜੀ, ਫਿਰ ਵਧੀਆ ਤਰੀਕੇ ਨਾਲ ਦੇਖਿਆ ਡਾਕਟਰ?
ਹਾਂ।
ਦਵਾਈ ਵੀ ਦਿੱਤੀ ਹੈ, ਮੁਫਤ ਮਿਲਿਆ ਸਭ ਕੁਛ?
ਹਾਂਜੀ।
ਤੇ ਹੋਰ ਕੌਣ ਕੌਣ ਆਇਆ ਤੁਹਾਡੇ ਨਾਲ ਦਾ ਕੋਈ?
ਮੈਂ ਤਾਂ ਇਕੱਲਾ ਹੀ ਥਾ।
ਠੀਕ ਹੈ, ਪਰ ਉਵੇਂ ਤੁਸੀਂ ਓਵਰਆਲ ਸਿਸਟਮ ਦੇਖਿਆ, ਕਿਵੇਂ ਲੱਗਿਆ ਸਾਰਾ?
ਹਾਂ, ਠੀਕ ਹੈ। ਵੈਸੇ ਉਹ ਪ੍ਰਬੰਧ ਨਹੀਂ ਇਹਨਾਂ ਦਾ ਜਿਹੜਾ ਮਤਲਬ ਗਰੀਬ ਦੇ ਲਾਈਨ 'ਚ ਪਾਉਂਦੇ ਆ, ਉਹ ਨਹੀਂ ਮਤਲਬ ਹੈ।
ਅੱਛਾ।
ਕਹਿੰਦੇ ਬਾਹਰ ਕਰਾਓ ਆਪਰੇਸ਼ਨ, ਉੱਥੇ ਫਿਰ ਕਰਾ ਨਹੀਂ ਹੁੰਦਾ ਆਪਰੇਸ਼ਨ, ਮਹਿੰਗਾ ਪੈਂਦਾ ਵਾ।
ਠੀਕ ਹੈ।
ਹਾਂ।
ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਇੱਥੇ ਦੇ।
ਇੱਥੋਂ ਦੇ ਹੀ ਹੋ?
ਐਮਸੀ ਦਾ ਡੈਡੀ ਹੈ।
ਤੇ ਕੀ ਆਪਣੇ ਤੁਸੀਂ ਤਕਲੀਫ ਤੁਹਾਨੂੰ ਕੀ ਸੀ, ਕਿਹਨੂੰ ਦਿਖਾਇਆ ਤੁਸੀਂ ਇੱਥੇ?
ਗੋਡੇ ਦਿਖਾਏ, ਉਹ 3 ਨੰਬਰ 4 ਨੰਬਰ ਬੱਸ ਮੈਂ ਦਿਖਾ ਕੇ।
ਕੀ ਦੱਸਿਆ ਉਹਨਾਂ ਨੇ?
ਕਹਿੰਦਾ ਹੱਡੀਆਂ ਦੀ ਕਮਜ਼ੋਰੀ ਹੈ।
ਅੱਛਾ।
ਹਾਂ।
ਉਵੇਂ ਤੁਹਾਨੂੰ ਕੀ ਸਹੂਲਤ ਵਧੀਆ ਲੱਗੀ ਜਿਹੜਾ ਕੈਂਪ ਲਾਇਆ, ਮੁਫਤ ਕੈਂਪ ਲਾਇਆ?
ਹਾਂ ਜੀ, ਵਧੀਆ।
ਕੋਈ ਹੋਰ ਵੀ ਆਇਆ ਤੁਹਾਡੇ ਨਾਲ?
ਨਾ, ਮੈਂ ਤਾਂ ਕਰ ਲਈ ਹੈ।
ਫਾਇਦਾ ਹੋਇਆ ਇੱਥੇ ਆਉਣ ਦਾ?
ਹਾਂ, ਫਾਇਦਾ ਹੀ ਹੋਇਆ।
ਠੀਕ ਹੈ। ਅੱਛਾ, ਤੇ ਕੀ ਤੁਹਾਨੂੰ ਤਕਲੀਫ ਸੀ, ਕਿਹਨੂੰ ਦਿਖਾਇਆ ਤੁਸੀਂ?
ਸਰੀਰ ਕੀ ਤਕਲੀਫ ਸੀ, ਖਾਜ ਖੁਜਲੀ ਹੁੰਦੀ ਰਹਿੰਦੀ।
ਸਹੀ ਤਰੀਕੇ ਨਾਲ ਦੇਖਿਆ ਜੀ?
ਹਾਂਜੀ।
ਫਾਇਦਾ ਹੋਇਆ?
ਹਾਂਜੀ।
ਠੀਕ ਹੈ, ਨਾਲ ਕੌਣ ਕੌਣ ਆਇਆ ਜੀ ਤੁਹਾਡੇ?
ਦੀਦੀ ਆਈ।
ਤਾਂ ਮੈਮ, ਕੀ
ਮੇਰਾ ਨਾਮ ਜੀ ਅਮਨਦੀਪ ਕੌਰ ਹੈ ਤੇ ਮੈਂ ਬਡਾਲੇ ਪਿੰਡ ਦੀ ਰਹਿਣ ਵਾਲੀ ਹਾਂ ਜੀ। ਤੇ ਹਾਂਜੀ, ਅੱਜ ਅਸੀਂ ਵੀ ਇਹ ਕੈਂਪ ਦਾ ਲਾਹਾ ਲੈਣ ਆਏ ਹਾਂ। ਬਹੁਤ ਵਧੀਆ ਗੱਲ ਹੈ ਜੀ ਜਿਹੜਾ ਇਹਨਾਂ ਨੇ ਸਟਾਰਟ ਕਰਿਆ ਇੱਥੇ, ਹੈ ਨਾ। ਸਾਰੇ ਆਪਣੇ ਮਾਤੜ ਸਮਾਤੜ ਬੰਦੇ ਆਪਣਾ ਟੈਸਟ ਵਗੈਰਾ ਕਰਾ ਸਕਦੇ ਆ। ਬਹੁਤ ਵਧੀਆ ਗੱਲ ਹੈ ਜੀ ਔਰ ਬਹੁਤ ਅੱਛੀ ਤਰ੍ਹਾਂ ਚੈੱਕ ਕਰਦੇ ਹੈ ਤੇ ਇਹਦੇ ਨਾਲ ਆਏ ਆ ਵੀ ਕੋਈ ਵੀ ਬੰਦਾ ਹੈ, ਉਹਨੂੰ ਆਪਣੀ ਪ੍ਰੋਬਲਮ ਦਾ ਪਤਾ ਲੱਗ ਸਕਦਾ ਹੈ ਨਾ। ਜਿਹੜੇ ਇੰਨੇ ਪੈਸੇ ਨਹੀਂ ਖਰਚ ਸਕਦੇ ਜੀ, ਉਹ ਇਸ ਚੀਜ਼ ਦਾ ਲਾਹਾ ਲੈ ਰਹੇ ਹੈ। ਬਹੁਤ ਵਧੀਆ ਗੱਲ ਹੈ ਜੀ। ਧੰਨਵਾਦ ਹੋਊਗਾ ਜੀ ਇਹਨਾਂ ਦਾ ਜਿਨ੍ਹਾਂ ਨੇ ਇਹ ਕੈਂਪ ਲਗਾਇਆ ਜੀ।
ਅਜੇਵੀਰ ਸਿੰਘ ਉਹਦਾ ਡਾਇਰੈਕਟਰ ਹੈਗਾ, ਇੰਦਰ ਸਿੰਘ ਢਿੱਲੋਂ ਡਾਇਰੈਕਟਰ ਨੇ। ਇਹ ਸਾਰੇ ਲੋਕ ਮਿਲ ਕੇ ਸਮਾਜ ਦੀ ਸੇਵਾ ਕਰਦੇ ਆ। ਅੱਜ ਇਸ ਧਰਤੀ ਤੇ ਲੋਕਾਂ ਲਈ ਜਾਗਰਤੀ ਪੈਦਾ ਕਰਨ ਲਈ, ਔਰ ਕਿਉਂਕਿ ਜਿਹੜਾ Cancer ਹੈ, ਜੇ ਇਨੀਸ਼ੀਅਲ ਸਟੇਜ 'ਚ ਡਿਟੈਕਟ ਹੋ ਜਾਏ ਤੇ ਇਹ ਇਲਾਜਯੋਗ ਹੈ। ਜੇ ਇਹ ਬਾਅਦ 'ਚ ਪਤਾ ਲੱਗੇ ਫਿਰ ਸ਼ਿਓਰ ਮੌਤ ਹੈਗੀ ਹੈ। ਤੋ ਜੀਵਨ ਤੇ ਮੌਤ ਦੇ ਵਿੱਚ ਜਿਹੜਾ ਅੰਤਰ ਘਟੇ ਔਰ ਇਹਨਾਂ ਨੂੰ ਜਿਹੜਾ ਪਹਿਲੀ ਸਟੇਜ ਤੇ ਡਿਟੈਕਟ ਕਰਕੇ ਅਸੀਂ ਲੋਕਾਂ ਦੀ ਜਾਨ ਬਚਾ ਸਕੀਏ, ਇਸ ਕੰਮ ਇਹ ਵਰਲਡ ਕੈਂਸਰ ਕੇਅਰ ਉਹਦੇ ਸਾਰੇ ਆਫਿਸ ਬੀਅਰਰ, ਡਾਕਟਰਸ ਬੜੀ ਦੇਰ ਤੋਂ ਕਰ ਰਿਹਾ ਹੈ, ਜਿਹੜੇ ਪੰਜਾਬ ਦੇ 10,000 ਪਿੰਡਾਂ ਤੱਕ ਇਹ ਸੰਸਥਾ ਜਾ ਚੁੱਕੀ ਹੈ। ਤੇ ਇਹਦਾ ਮਕਸਦ ਕੇਵਲ ਸੇਵਾ ਹੈ ਔਰ ਸਾਰਿਆਂ ਨੂੰ ਚਾਹੀਦਾ ਮਿਲ ਕੇ ਸਮਾਜ ਦੀ ਸੇਵਾ ਕਰੀਏ। ਇਹ ਦੋ ਚੀਜ਼ਾਂ ਨਾਲ Cancer ਰੁਕ ਸਕਦਾ, ਇੱਕ ਤਾਂ ਅੱਛਾ ਭੋਜਨ ਜਿਹੜਾ ਅਸੀਂ, ਇੱਕ ਅੱਛਾ ਵਾਤਾਵਰਨ। ਤੇ ਨਾ ਤਾਂ ਹੁਣ ਸਾਡਾ ਭੋਜਨ ਅੱਛਾ ਰਿਹਾ, ਨਾ ਵਾਤਾਵਰਨ ਅੱਛਾ ਰਿਹਾ। ਭੋਜਨ ਦੇ ਵਿੱਚ ਵੀ ਤੁਸੀਂ ਜਿੰਨਾ ਪੈਸਟੀਸਾਈਡ, ਇਨਸੈਕਟੀਸਾਈਡ ਯੂਜ਼ ਹੁੰਦਾ ਹੈ, ਪਸ਼ੂ ਵੀ ਉਹ ਖਾਂਦੇ ਆ, ਜਿਹੜਾ ਦੁੱਧ ਵੀ ਅਸੀਂ ਪੀਂਦੇ ਹਾਂ ਉਹ ਵੀ ਖਰਾਬ ਹੈਗਾ, ਜਿਹੜੀਆਂ ਫਸਲਾਂ ਹੁੰਦੀਆਂ ਉਹ ਵੀ ਖਰਾਬ ਹੈਗੀਆਂ, ਤੇ ਇਨਸਾਨੀ ਸਰੀਰ ਕਿੰਨਾ ਕੁ ਇਹ ਜ਼ਹਿਰ ਝੱਲ ਸਕਦਾ, ਇਹਦੇ ਬਾਰੇ ਸਾਰਿਆਂ ਨੂੰ ਜਾਗਰਤ ਹੋਣਾ ਪਏਗਾ। ਇਹ ਸੰਸਥਾ ਜਿੱਥੇ ਡਿਟੈਕਸ਼ਨ ਦਾ ਕੰਮ ਕਰਦੀ ਹੈ, ਇਹਨੂੰ ਜਿਹੜੀ ਹੈ ਇਨਵੈਸਟੀਗੇਸ਼ਨ ਦਾ ਕੰਮ ਕਰਦੀ ਹੈ, ਉੱਥੇ ਦੇ ਨਾਲ ਦੇ ਨਾਲ ਅਵੇਅਰਨੈਸ ਦਾ ਕੰਮ ਵੀ ਕਰਦੀ ਹੈ। ਮੈਂ ਸੰਸਥਾ ਦੇ ਸਾਰੇ ਆਫਿਸ ਬੀਅਰਰਸ ਨੂੰ, ਇਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਨੂੰ, ਜਿਹੜੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਇਸ ਕੰਮ ਤੇ ਲੱਗੇ ਹੋਏ ਆ ਕਿ ਮੈਂ ਕੋਈ Cancer ਨੂੰ ਖਤਮ ਕਰਨਾ, ਇਹਨੂੰ ਰਹਿਣ ਨਹੀਂ ਦੇਣਾ, ਉਹਨਾਂ ਸਭ ਨੂੰ ਮੁਬਾਰਕਬਾਦ ਪੇਸ਼ ਕਰਦਾ। ਇਹਨਾਂ ਮਰੀਜ਼ਾਂ ਲਈ ਜਿਹੜੇ ਟੈਸਟ ਕਰਾਉਣ ਲਈ ਆ ਰਹੇ ਆ, ਗੁਰੂ ਕਰੇ ਇਹਨਾਂ 'ਚੋਂ ਕੋਈ ਵੀ ਜਿਹੜਾ ਪੋਜ਼ੀਟਿਵ ਨਾ ਨਿਕਲੇ ਔਰ ਜੇ ਕੋਈ ਹੁੰਦਾ ਵੀ ਹੈ ਤੇ ਉਹਦਾ ਜਲਦੀ ਇਲਾਜ ਸੰਭਵ ਹੋ ਸਕੇ, ਐਸੀ ਕਾਮਨਾ ਨਾਲ ਮੈਂ ਤੁਹਾਡੇ ਤੋਂ ਖਿਮਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਪੁਰਾ ਸਾਹਿਬ, ਤੁਸੀਂ ਪ੍ਰਾਈਵੇਟ ਸੰਸਥਾ ਦਾ ਸਹਿਯੋਗ ਲੈ ਰਹੇ ਹੋ, ਤੁਹਾਡੀ ਨੈਸ਼ਨਲ ਰੋਜ਼ਗਾਰ ਸਕੀਮ ਇੰਡੀਆ ਕੇਂਦਰ ਦੀ ਹੈ, ਤਾਂ ਹਸਪਤਾਲ ਦੇ ਵਿੱਚ ਕਿਉਂ ਨਹੀਂ ਕਰ ਰਹੇ? ਕਿਆ ਕਾਰਨ ਹੈ? ਲੋਕਾਂ ਨੂੰ ਇਸ ਤਰ੍ਹਾਂ ਕਿਉਂ ਪ੍ਰੋਬਲਮ ਆ ਰਹੀ?
ਮੈਂ ਇਹ ਸਾਡੀ ਪ੍ਰਾਈਵੇਟ ਸੰਸਥਾ ਦਾ, ਮੈਂ ਇਹਦਾ ਪੈਟਰਨ ਹੈ ਜੀਪੀਏ ਦਾ, ਇਸ ਕਰਕੇ ਇਹ ਪ੍ਰਾਈਵੇਟ ਸੰਸਥਾ ਨਹੀਂ ਹੈਗੀ, ਮੇਰੀ ਆਪਣੀ ਸੰਸਥਾ ਆ।
ਚਲੋ ਉਹ ਵੀ ਗੱਲ ਠੀਕ ਹੈ, ਪਰ ਤੁਸੀਂ
ਦੂਜੀ ਗੱਲ ਇਹ ਹੈ ਕਿ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਸ ਆ ਰਹੀਆਂ ਨੇ। ਸਾਡਾ Cancer ਹਸਪੀਟਲ ਏਮਸ ਦੇ ਵਿੱਚ ਵੀ ਹੈਗਾ, ਹਰ ਜਗ੍ਹਾ ਜਿੱਥੇ ਕੋਈ ਨਿਕਲਦਾ। ਸਟੇਟਸ ਦੇ ਵਿੱਚ ਕੁਝ ਪ੍ਰੋਬਲਮ ਹੈ ਜਿਹੜੀ ਤੁਹਾਨੂੰ ਮੈਂ ਜ਼ਿਆਦਾ, ਕਿਉਂਕਿ ਮੈਂ ਪੋਜ਼ੀਟਿਵ ਕੰਮ ਆਇਆ, ਨੈਗੇਟਿਵ ਨਹੀਂ ਆਇਆ। ESI hospital ਹੈ ਤੁਹਾਡੇ Kharar ਦਾ, ਬੜਾ ਪਿੱਛੇ ਰੌਲਾ ਪਿਆ, ਸਾਡੇ ਕੋਲ ਵੀ ਸ਼ਿਕਾਇਤਾਂ ਗਈਆਂ, ਨਾ ਡਾਕਟਰ ਹੈ ਨਾ ਦਵਾਈ ਹੈ। ਜਿਹੜੀਆਂ ਤੁਸੀਂ ਜਿਹੜੇ ਚੱਲਦੇ ਭਲੇ PHC ਸੀਗੇ, ਉਹ ਤਾਂ ਤੁਸੀਂ ਚਲਾ ਨਹੀਂ ਸਕੇ ਨਾ, ਜਿਹੜੇ ਉਹਨਾਂ ਦਾ ਨਾਂ ਰੱਖ ਦਿੱਤਾ ਮੁਹੱਲਾ ਕਲੀਨਿਕ। ਹਸਪੀਟਲ ਬੰਦ ਪਏ ਆ, ਇਲਾਜ ਹੋ ਨਹੀਂ ਰਿਹਾ। ਤੇ ਇਹ ਪੰਜਾਬ ਨੂੰ ਪਿਛਲੇ 45 ਸਾਲ ਤੋਂ ਅਸੀਂ ਤਕਰੀਬਨ, ਮੈਂ 1983 ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰਦਾ, ਅਸੀਂ ਇਹਨੂੰ ਭਖਦਾ ਰੱਖਿਆ ਹੋਇਆ, ਬਿਲਾ ਵਜ੍ਹਾ ਕੋਈ ਸਮੱਸਿਆ ਹੱਲ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਪੰਜਾਬ ਨੂੰ ਲਾਰਿਆਂ ਤੇ ਨਾਰਿਆਂ ਨੇ ਜਿਹੜਾ ਬਰਬਾਦ ਕਰ ਦਿੱਤਾ। ਇਹਦੇ ਲਈ ਸਾਨੂੰ ਮਿਲ ਕੇ ਕੰਮ ਕਰਨਾ ਪਏਗਾ, ਤਾਂ ਇਹ ਨਵੇਂ ਸਿਰੇ ਪੰਜਾਬ ਦੀ, ਉਸ ਰੰਗਲੇ ਪੰਜਾਬ ਦੀ ਸਿਰਜਣਾ ਕਰਨੀ ਪਏਗੀ। 800 ਕਰੋੜ ਰੁਪਏ ਦੀ ਤੁਸੀਂ ਪਬਲਿਸਿਟੀ ਤੇ ਖਰਚ ਕਰ ਦਿੰਦੇ ਹੋ, ਸਮਾਜ ਦੇ ਵਿੱਚ ਇਹ ਪੈਸਾ ਜਾਵੇ ਤਾਂ ਹਰ ਜ਼ਿਲ੍ਹੇ ਨੂੰ ਘੱਟੋ ਘੱਟ 30-35 ਕਰੋੜ ਰੁਪਇਆ ਆ ਸਕਦਾ। ਇਹਨੂੰ ਵਧੀਆ ਢੰਗ ਨਾਲ ਇਸਤੇਮਾਲ ਕਰ ਸਕਦੇ ਆ। ਆਪਾਂ ਡਿਵੈਲਪਮੈਂਟ ਦੇ ਰਾਹ ਚੱਲੀਏ। ਸਾਨੂੰ ਸਭ ਨੂੰ ਲੋਕ ਜਾਣਦੇ ਆ ਅਸੀਂ ਕੀ ਆਪਣੇ ਜੀਵਨ 'ਚ ਕੀਤਾ ਹੈ, ਤੇ ਐਡਵਰਟਾਈਜ਼ਮੈਂਟਾਂ ਨਾਲ ਸਾਡਾ ਕੁਝ ਨਹੀਂ ਬਣਨਾ, ਕੰਮ ਕੀਤਿਆਂ ਬਣਨਾ ਹੈ। ਇਹ ਅਸੀਂ ਬਿਲਕੁਲ ਚੰਡੀਗੜ੍ਹ ਦੇ ਨੇੜੇ ਬੈਠੇ ਹਾਂ। ਪਿੱਛੇ ਅਸੀਂ ਚੰਡੀਗੜ੍ਹ 'ਚ ਵੀ ਜਿਹੜਾ ਕੈਂਪ ਲਾ ਕੇ ਆਏ ਸੀ ਨਾਲ ਦੇ ਉਹਨਾਂ ਦੀਆਂ ਕਾਲੋਨੀਜ਼ ਵਾਸਤੇ। ਤੇ ਮੈਡੀਕਲ ਸਹੂਲਤ ਔਰ ਐਜੂਕੇਸ਼ਨ ਸਰਕਾਰ ਦੀਆਂ ਦੋਵੇਂ ਜ਼ਿੰਮੇਵਾਰੀਆਂ ਨੇ। ਪੰਜਾਬ ਦੇ ਵਿੱਚ ਮਿਲੀਟੈਂਸੀ ਕਰਕੇ ਜਿਹੜੀ ਆਪੇ ਕ੍ਰੀਏਟ ਕੀਤੀ ਗਈ, ਉਹਦੇ 'ਚ ਅਸੀਂ ਇਹ ਦੋਵੇਂ ਜਿਹੜੀਆਂ ਸੰਸਥਾਵਾਂ, ਜਿਹੜੀਆਂ ਦੋਵੇਂ ਸਰਵਿਸਿਜ਼ ਹੈਗੀਆਂ, ਐਜੂਕੇਸ਼ਨ ਵੀ ਔਰ ਜਿਹੜੀ ਤੁਹਾਡੀ ਹੈਲਥ ਵੀ, ਇਹ ਦੋਵੇਂ ਪਿੱਛੇ ਪੈ ਗਈ ਹੈ।
ਲੋਕ ਸਭਾ ਚੋਣਾਂ ਬਾਰੇ ਕੀ ਕਿਹਾ ਲੋਕ ਸਭਾ ਚੋਣਾਂ ਨੂੰ?
ਲੋਕ ਸਭਾ ਚੋਣਾਂ ਹੋ ਰਹੀਆਂ ਨੇ ਜੀ, ਟਾਈਮ ਆ ਗਿਆ ਇਲੈਕਸ਼ਨ ਚੋਣਾਂ ਦਾ। ਲੋਕਾਂ ਨੂੰ ਖੁੱਲ੍ਹ ਕੇ ਵੋਟ ਪਾਉਣੀ ਚਾਹੀਦੀ ਹੈ, ਵਿਕਾਸ ਦੇਖਣਾ ਚਾਹੀਦਾ। ਸਾਰਾ ਭਾਰਤ ਅੱਗੇ ਵਧ ਰਿਹਾ, ਪੰਜਾਬ ਵੀ ਅੱਗੇ ਵਧੇ। ਜੇ ਸੁਰੱਖਿਅਤ ਹੈ, ਜਿਹਨੂੰ ਅਸੀਂ ਕਹਿੰਦੇ ਸੀ ਹਾਲਾਤ ਖਰਾਬ ਹੋ ਗਏ, ਯੂਪੀ ਬਣ ਗਈ, ਅੱਜ ਯੂਪੀ ਦੁਨੀਆ 'ਚ ਸਭ ਤੋਂ ਸੁਰੱਖਿਅਤ ਸੂਬਾ ਬਣ ਗਿਆ ਤੇ ਪੰਜਾਬ ਸਭ ਤੋਂ ਸੁਰੱਖਿਅਤ ਸੂਬਾ। ਅਸੀਂ ਸਵੇਰੇ ਤੋਂ ਸ਼ਾਮ ਤੱਕ ਕੇਵਲ ਕ੍ਰਾਈਮ ਇੱਥੇ ਪੜ੍ਹਦੇ ਹਾਂ, ਅਸੀਂ ਹੋਰ ਕੁਝ ਨਹੀਂ ਪੜ੍ਹਦੇ। ਜਦੋਂ ਅਖਬਾਰਾਂ 'ਚ ਪੜ੍ਹਦੇ ਹਾਂ ਕ੍ਰਾਈਮ ਇੱਥੇ ਹੋ ਗਿਆ, ਕ੍ਰਾਈਮ ਉੱਥੇ ਹੋ ਗਿਆ, ਕੀ ਉਹ ਮੁੰਡੇ ਦਾ ਨਾਂ ਸੀ ਜਿਹੜਾ ਸਿੰਗਰ ਹੈ, ਉਹਨੇ ਕੋਈ ਸ਼ਬਦ, ਸਿੱਧੂ ਮੂਸੇਵਾਲਾ, ਉਹ ਮਾਰ ਦਿੱਤਾ, ਕੋਈ ਕਬੱਡੀ ਦਾ ਪਲੇਅਰ ਮਾਰ ਦਿੱਤਾ, ਕੋਈ ਹੋਰ ਮਾਰ ਦਿੱਤਾ ਕੋਈ।
ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ।
ਇਹ ਤਾਂ ਜਿਹੜੀ ਹੈ ਨਾ ਅਸੁਰੱਖਿਅਤ ਪਲੇਸ ਬਣ ਗਈ। ਗੁਰੂਆਂ ਦੀ ਧਰਤੀ ਹੈ। ਅਸੀਂ ਤਾਂ ਮਾੜੇ ਦੀ ਮਦਦ ਕਰਨ ਵਾਲੇ ਲੋਕ ਹੈ, ਦਇਆ ਕਰਨ ਵਾਲੇ ਲੋਕ ਹੈ, ਤੇ ਇੱਥੇ ਇਹੋ ਜਿਹਾ ਕੰਮ ਹੁੰਦਾ, ਮੈਂ ਸਮਝਦਾ ਇਹ ਇੱਕ ਬੜੀ ਜਿਹੜੀ ਹੈ ਨਾ, ਅਸੀਂ ਸਮਝਦੇ it's a very shameful act ਬਹੁਤ।
Punjab ਦੇ ਵਿੱਚ ਬੀਜੇਪੀ ਦੀ ਇੰਡੀਪੈਂਡੈਂਟ ਅਕਾਲੀ ਦਲ ਦਾ ਸਮਝੌਤਾ ਕਰ ਰਹੀ ਹੈ।
ਦੇਖੋ, ਰਾਜਨੀਤੀ ਤੇ ਗੱਲਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ ਨੇ, ਇਹ ਤਾਂ ਕੋਈ ਨਹੀਂ। ਅਸੀਂ ਆਪਣੇ ਇਲੈਕਸ਼ਨ ਆਪ ਲੜਨ ਲਈ ਦੇ ਸਕਸ਼ਮ ਹੈਗੇ ਆ, ਅਸੀਂ ਯੋਗ ਹੈਗੇ ਆ, ਅਸੀਂ ਆਪ ਇਲੈਕਸ਼ਨ ਲੜਾਂਗੇ। ਰਾਜਨੀਤਿਕ ਪਾਰਟੀਆਂ ਆਪਣੇ ਪੈਰਾਂ ਤੇ ਖੜੀਆਂ ਹੁੰਦੀਆਂ ਹੁੰਦੀਆਂ ਹਮੇਸ਼ਾ।